ਪੰਜਾਬ ਸਰਕਾਰ ਤੇ ਹੁਣ ਪੁਲਿਸ ਨੇ ਇੱਕ ਬੇਹੱਦ ਵੱਡੀ ਸਫਲਤਾ ਹਾਸਲ ਕਰ ਲਈ ਹੈ। ਦਰਅਸਲ ਦੱਸ ਦਈਏ ਕਿ ਹੁਣ ਤਿੰਨ ਅ, ਪੁਲਿਸ ਅਧਿਕਾਰੀ ਜਿਹੜੇ ਨੇ, ਉਹਨਾਂ ਦੇ ਉੱਤੇ ਹੁਣ ਕਾਰਵਾਈ ਹੋ ਚੁੱਕੀ ਹੈ, ਯਾਨੀ ਕਿ ਹੁਣ ਉਹਨਾਂ ਦੇ ਉੱਤੇ ਅਜਿਹੀ ਕਾਰਵਾਈ ਹੋਈ ਹੈ ਜੋ ਤੁਸੀਂ ਸੋਚੀ ਵੀ ਨਹੀਂ ਹੋਵੇਗੀ। ਯਾਨੀ ਕਿ ਹੁਣ ਪੁਲਿਸ ਜਿਹੜੀ ਸੀਗੀ, ਉਹ ਲੋਕਾਂ ਦੀ ਮਦਦ ਲਈ ਮੰਨੀ ਜਾਂਦੀ ਹੈ, ਲੋਕਾਂ ਦੇ ਹਰ ਇੱਕ ਕੰਮ ਨੂੰ ਸੁਰੱਖਿਅਤ ਤਰੀਕੇ ਨਾਲ ਕਰਵਾਉਣ ਲਈ ਮੰਨੀ ਜਾਂਦੀ ਹੈ, ਪਰ ਜਦੋਂ ਪੁਲਿਸ ਖੁਦ ਰਿਸ਼ਵਤ ਲੈਂਦੀ ਫੜੀ ਜਾਵੇ ਤਾਂ ਤੁਸੀਂ ਆਪ ਅੰਦਾਜ਼ਾ ਲਗਾਓ ਕੀ ਕੁਝ ਕਾਰਵਾਈ ਹੋ ਸਕਦੀ ਹੈ। ਇਸੇ ਤਰੀਕੇ ਦੇ ਨਾਲ ਹੈਰਾਨ ਕਰ ਦੇਣ ਵਾਲਾ ਮਾਮਲਾ ਸਾਹਮਣੇ ਆ ਗਿਆ, ਜਿੱਥੇ ਕਿ ਹੁਣ ਤਿੰਨ ਪੁਲਿਸ ਜਿਹੜੇ ਮੁਲਾਜ਼ਮ ਸੀਗੇ, ਉਹ ਹੁਣ ਫੜੇ ਗਏ ਨੇ ਰਿਸ਼ਵਤ ਲੈਂਦੇ ਹੋਏ, ਜਿਨ੍ਹਾਂ ਤੇ ਵੱਡੀ ਕਾਰਵਾਈ ਹੋਈ ਹੈ। ਔਰ ਲੁਧਿਆਣਾ ਦੇ ਵਿੱਚ ਇਹ ਮਾਮਲਾ ਜਿਹੜਾ ਸਾਹਮਣੇ ਆਇਆ, ਲੁਧਿਆਣਾ ਅਧੀਨ ਪੈਂਦੇ ਅ, ਪਿੰਡ ਦੇ ਇਹ ਜਿਹੜੇ ਇਹ ਤਿੰਨ ਮੁਲਜ਼ਮ ਸੀਗੇ, ਜਿਨ੍ਹਾਂ ਨੂੰ ਪੁਲਿਸ ਨੇ ਅ, ਨਸ਼ੇ ਦੇ ਨਾਲ ਕੈਪਸੂਲਾਂ ਦੇ ਨਾਲ ਬਰਾਮਦ ਕੀਤਾ ਸੀਗਾ, ਯਾਨੀ ਕਿ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀਗਾ, ਵਸੂਲ ਕੀਤੇ ਸੀ ਕੈਪਸੂਲ, ਨਸ਼ੀਲੇ ਪਦਾਰਥ। ਤੇ ਉਸ ਤੋਂ ਬਾਅਦ ਫਿਰ ਇਹਨਾਂ ਤਿੰਨਾਂ ਮੁਲਾਜ਼ਮਾਂ ਦੇ ਵੱਲੋਂ ਅ, ਪੁਲਿਸ ਨੂੰ ਰਿਸ਼ਵਤ ਦੀ ਗੱਲ ਆਖੀ ਗਈ ਤਾਂ ਪੁਲਿਸ ਨੇ ਇੱਕ ਲੱਖ ਤੋਂ ਵੱਧ ਦੀ ਰਿਸ਼ਵਤ ਜਿਹੜੀ ਹੈ ਇਹਨਾਂ ਕੋਲੋਂ ਲਈ ਹੈ। ਤਾਂ ਹਾਲਾਂਕਿ ਫਿਰ ਇਹਨਾਂ ਤਿੰਨਾਂ ਦੇ ਵਿੱਚੋਂ ਇੱਕ ਤੇ ਮੁਕੱਦਮਾ ਦਰਜ ਕਰ ਦਿੱਤਾ, ਬਾਕੀਆਂ ਨੂੰ ਬਾਇੱਜ਼ਤ ਬਰੀ ਕਰ ਦਿੱਤਾ, ਯਾਨੀ ਕਿ ਰਿਸ਼ਵਤ ਲੈ ਲਈ। ਤਾਂ ਉਸ ਤੋਂ ਬਾਅਦ ਫਿਰ ਜਦੋਂ ਇਹ ਰਿਸ਼ਵਤ ਦੀ ਗੱਲ ਹੋਈ ਤਾਂ ਉਹਨਾਂ ਮੁਲਜ਼ਮਾਂ ਦੇ ਵਿੱਚੋਂ ਇੱਕ ਨੇ ਜੋ ਸੀਗਾ ਰਿਕਾਰਡਿੰਗ ਕਰਕੇ ਵੱਡੇ ਅਫਸਰ ਨੂੰ ਭੇਜ ਦਿੱਤੀ ਆ, ਤਾਂ ਇਹਨਾਂ ਅ, ਜਿਹੜੇ ਮੁਲਾਜ਼ਮ ਸੀਗੇ, ਇਹਨਾਂ ਦਾ ਪਰਦਾਫਾਸ਼ ਹੋ ਗਿਆ। ਤਾਂ ਬੇਹੱਦ ਹੀ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਅਕਸਰ ਸੁਣਿਆ ਹੋਊਗਾ ਕਿ ਬਹੁਤ ਸਾਰੇ ਪੁਲਿਸ ਵਾਲੇ ਰਿਸ਼ਵਤ ਲੈਂਦੇ ਰੰਗੇ ਹੱਥੀਂ ਫੜੇ ਜਾਂਦੇ ਨੇ, ਜਿਹਨੇ ਰਿਸ਼ਵਤਖੋਰੀ ਦਾ ਕੰਮ ਕਰਦੇ ਨੇ। ਹਾਲਾਂਕਿ ਪੁਲਿਸ ਲੋਕਾਂ ਦੀ ਸੇਵਾ ਲਈ ਹੈ, ਇਹਨਾਂ ਨੂੰ ਸਰਕਾਰ ਰੱਖਦੀ ਹੈ, ਸਰਕਾਰ ਪੈਸੇ ਦਿੰਦੀ ਹੈ, ਪਰ ਫਿਰ ਵੀ ਇਹ ਲੋਕਾਂ ਕੋਲੋਂ ਉੱਪਰਲੇ ਪੈਸੇ ਵਸੂਲਦੀ ਹੈ, ਰਿਸ਼ਵਤ ਲੈਂਦੀ ਹੈ। ਰਿਸ਼ਵਤ ਲੈ ਕੇ ਮਾਮਲਾ ਰਫਾ ਦਫਾ ਕਰ ਦਿੱਤਾ ਜਾਂਦਾ ਹੈ ਤੇ ਜਾਣੀ ਕਿ ਬਹੁਤ ਸਾਰੇ ਲੋਕਾਂ ਨੂੰ ਮੁਸੀਬਤਾਂ ਤੋਂ ਕੱਢਣ ਦੇ ਲਈ ਆਪਣੀ ਜੇਬ ਭਰਦੀ ਹੋਈ ਪੁਲਿਸ ਕਈ ਵਾਰ ਦਿਖਾਈ ਦਿੰਦੀ ਹੈ। ਤਾਂ ਇਸੇ ਤਰੀਕੇ ਦੇ ਨਾਲ ਇੱਕ ਪਿੰਡ ਦੇ ਰਹਿਣ ਵਾਲੇ ਇਹ ਤਿੰਨ ਮੁਲਜ਼ਮ ਸੀਗੇ, ਜਿਨ੍ਹਾਂ ਦੀ ਗ੍ਰਿਫਤਾਰੀ ਨਸ਼ੀਲੇ ਪਦਾਰਥਾਂ ਦੇ ਨਾਲ ਹੋਈ ਸੀਗੀ ਔਰ ਉਸ ਤੋਂ ਬਾਅਦ ਉਹਨਾਂ ਨੇ ਰਿਸ਼ਵਤ ਦਿੱਤੀ ਹੈ ਪੁਲਿਸ ਨੂੰ, ਇੱਕ ਲੱਖ ਤੋਂ ਵੱਧ ਦੀ ਰਿਸ਼ਵਤ ਜਿਹੜੀ ਆ ਪੁਲਿਸ ਨੇ ਲਈ ਹੈ। ਤਾਂ ਉਸ ਤੋਂ ਬਾਅਦ ਇਹ ਰਿਸ਼ਵਤ ਦਾ ਖੁਲਾਸਾ ਉਹਨਾਂ ਹੀ ਮੁਲਜ਼ਮਾਂ ਨੇ ਕਰ ਦਿੱਤਾ ਤੇ ਜਦੋਂ ਇਹ ਰਿਕਾਰਡਿੰਗ ਪੁਲਿਸ ਤੱਕ ਪਹੁੰਚਦੀ ਹੈ ਤਾਂ ਪੁਲਿਸ ਦੇ ਵੱਲੋਂ ਵੱਡੇ ਪੱਧਰ ਦੇ ਉੱਤੇ ਇਹਨਾਂ ਤਿੰਨ ਪੁਲਿਸ ਮੁਲਾਜ਼ਮਾਂ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ। ਕਾਰਵਾਈਆਂ ਹੁੰਦੀਆਂ ਨੇ, ਜਿਨ੍ਹਾਂ ਤੋਂ ਬਾਅਦ ਇਹ ਮਾਮਲਾ ਕਾਫੀ ਸੋਸ਼ਲ ਮੀਡੀਆ ਤੇ ਭਖ ਜਾਂਦਾ ਹੈ। ਦਰਅਸਲ ਪੁਲਿਸ ਮੁਲਾਜ਼ਮ ਵੀ ਕਈ ਵਾਰ ਅਜਿਹੀਆਂ ਹਰਕਤਾਂ ਕਰਦੇ ਨੇ, ਰੰਗੇ ਹੱਥੀਂ ਫੜੇ ਜਾਂਦੇ ਨੇ, ਉੱਪਰਲੇ ਪੈਸੇ ਲੈਂਦੇ ਨੇ। ਤਾਂ ਭ੍ਰਿਸ਼ਟਾਚਾਰ ਨੂੰ ਲੈ ਕੇ ਪਹਿਲਾਂ ਹੀ ਪੰਜਾਬ ਦੀ ਸਰਕਾਰ ਜੋ ਹੈ ਵਚਨਬੱਧ ਹੈ, ਯਾਨੀ ਕਿ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ, ਰਿਸ਼ਵਤਖੋਰੀ ਔਰ ਜਾਂ ਕਿਸੇ ਨੂੰ ਵੀ ਤੰਗ ਪਰੇਸ਼ਾਨ ਕਰਨ ਵਾਲੇ ਮਾਮਲੇ ਦੇ ਵਿੱਚ ਹਮੇਸ਼ਾ ਹੀ ਪਹਿਲ ਕਦਮੀ ਕੀਤੀ ਜਾਂਦੀ ਹੈ। ਤਾਂ ਇਸੇ ਤਰੀਕੇ ਦੇ ਨਾਲ ਤਿੰਨ ਪੁਲਿਸ ਮੁਲਾਜ਼ਮਾਂ ਨੂੰ ਅਹ, ਜੋ ਗ੍ਰਿਫਤਾਰ ਹੋਏ ਗਏ ਨੇ, ਉਹਨਾਂ ਤੇ ਕਾਰਵਾਈ ਹੋ ਗਈ ਹੈ, ਕਿਉਂਕਿ ਉਹ ਰੰਗੇ ਹੱਥੀਂ ਰਿਸ਼ਵਤ ਲੈਂਦੇ ਫੜੇ ਗਏ ਨੇ। ਉਹਨਾਂ ਦੀ ਆਡੀਓ ਦੇ ਨਾਲ ਵੱਡਾ ਖੁਲਾਸਾ ਹੋਇਆ। ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਪੁਲਿਸ ਤੇ ਸਰਕਾਰ ਜਿਹੜੇ ਅਜਿਹੇ ਭ੍ਰਿਸ਼ਟਾਚਾਰਕ ਜਿਹੜੇ ਮੁਲਾਜ਼ਮ ਨੇ, ਉਹਨਾਂ ਦੇ ਉੱਤੇ ਕਾਰਵਾਈਆਂ ਕਰਨ ਨੂੰ ਲੈ ਕੇ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਹੈ।